Hello guys, welcome to my new vlog. ਹੋਰ ਕਿੱਦਾਂ ਸਾਰੇ ਠੀਕ ਠਾਕ ਹੈ? ਗੁੱਡ ਮਾਰਨਿੰਗ ਜੀ, ਮਾਰਨਿੰਗ ਹੋ ਗਈ ਆ। ਤੇ ਆਪਾਂ ਜਾ ਰਹੇ ਆ ਹਵੇਲੀ। ਹਵੇਲੀ ਜਾ ਕੇ ਆਪਾਂ ਕਰਦੇ ਆਪਣੇ ਕੰਮ ਕਾਰ ਜਿਹੜੇ ਕਰਦੇ ਹੁੰਦੇ ਆ, ਉਹ ਕਰਕੇ ਬਾਕੀ ਫੇਰ ਦੇਖਦੇ ਹਾਂ। ਪੱਠੇ ਵੀ ਅੱਜ ਬੀਜਣੇ, ਪੱਠੇ ਕੱਲ੍ਹ ਬੀਜੇ ਨੇ, ਟਾਈਮ ਵਾਹਵਾ ਹੋ ਗਿਆ ਸੀਗਾ। ਲਓ ਜੀ, ਆਪਾਂ ਹਵੇਲੀ ਆ ਗਏ ਆ। ਚੈਕ ਨੂੰ ਲਿਆ ਆਪਾਂ ਲੈ, ਉਹ ਪੰਛੀ ਬੈਠੇ ਆ। ਆ ਇੱਧਰ ਇੱਕ ਆ ਤੇ ਇੱਕ ਹੋਰ ਬੰਦਾ ਆਇਆ ਹੋਇਆ ਘੁੰਮਣ ਅੱਜ। ਹਾਂਜੀ, ਆਪਾਂ ਜਾ ਰਹੇ ਹਾਂ ਆਫਿਸ। ਆਫਿਸ ਓਪਨ ਕਰਕੇ ਤੇ ਫੇਰ ਆਉਂਦੇ ਹਾਂ, ਫੇਰ ਪੱਠੇ ਬੀਜਦੇ ਆ। ਇੱਕ ਜਸਪ੍ਰੀਤ ਦੀ ਦਵਾਈ ਲੈਣ ਜਾਣੀ ਆ, ਉਹਨੂੰ ਬੁਖਾਰ ਜਿਹਾ ਹੋ ਜਾਂਦਾ, ਇੱਕ ਦੋ ਦਿਨ ਹੋ ਗਏ ਆ। ਮੋਟਰਸਾਈਕਲ ਆਪਾਂ ਕਰ ਲਿਆ ਸਟਾਰਟ, ਗਰਮ ਕਰਦੇ ਆ। ਹਾਂਜੀ, ਖੁਸ਼ੀ ਨੇ ਲੰਘਾ ਲਈ ਬੱਸ, ਕਹਿੰਦੀ ਮੈਂ ਨਹੀਂ ਹੁਣ ਜਾਣਾ, ਰੋਣ ਡਈ ਆ। ਮੈਂ ਚੱਲਿਆ ਛੱਡਣ ਖੁਸ਼ੀ ਨੂੰ ਸਕੂਲ, ਨਾਲੇ ਸਕੂਲ ਦੀ ਫੀਸ ਦੇ ਕੇ ਆਉਣੀ ਖੁਸ਼ੀ ਦੇ। ਆਪਾਂ ਜਾ ਰਹੇ ਹਾਂ ਖੁਸ਼ੀ ਦੇ ਸਕੂਲੇ ਹੁਣ। ਏਦਾਂ ਹੀ ਚੱਲ ਜਾਣਾ। ਹੁਣੇ ਪੈਸਾ ਕਹਿੰਦੀ ਮੈਂ ਨਹੀਂ ਜਾਣਾ। ਲਓ ਜੀ, ਆਪਾਂ ਆ ਗਏ ਹਾਂ ਸਕੂਲ। ਸਕੂਲ ਆਪਾਂ ਖੁਸ਼ੀ ਨੂੰ ਛੱਡ ਦਿੱਤਾ, ਹੁਣ ਆਪਾਂ ਜਾ ਰਹੇ ਹਾਂ ਵਾਪਸ। ਖੁਸ਼ੀ ਨੂੰ ਸਕੂਲ ਛੱਡ ਆਏ ਆ, ਹੁਣ ਆਪਾਂ ਕੀਤਾ ਆਫਿਸ ਓਪਨ। ਓਪਨ ਕਰਕੇ ਹੁਣ ਆਪਾਂ ਜਾਵਾਂਗੇ ਘਰ, ਫਿਰ ਪੱਠੇ ਬੀਜਾਂਗੇ, ਫਿਰ ਜੇ ਕੋਈ ਹੋਰ ਕੰਮ ਹੋਇਆ ਕਰਕੇ, ਨਹੀਂ ਫਿਰ ਜਸਪ੍ਰੀਤ ਦੀ ਦਵਾਈ ਲੈਣ ਜਾਵਾਂਗੇ। ਜਸਪ੍ਰੀਤ ਨੂੰ ਬੁਖਾਰ ਜਿਹਾ ਹੋ ਜਾਂਦਾ, ਥੋੜ੍ਹੇ ਕੁ ਦਿਨ ਹੋਏ ਆ, ਹੁੰਦਾ ਥੋੜ੍ਹਾ ਹੀ ਆ ਵਾਲਾ, ਤੇ ਉਹਨੂੰ ਅੱਜ ਦਿਖਾ ਕੇ ਲਿਆਉਂਦਾ ਡਾਕਟਰ ਤੋਂ ਕਪੂਰਥਲੇ।
ਤੇਰੇ ਨਾਲ ਪੁਲਿਸ ਰਲੀਏ, ਤੂੰ ਆਖੇ ਟਲ ਗਿਆ ਨੀ ਕਿੱਦਾਂ ਟਲੀਏ, ਕਾਲੇ ਕੰਮਾਂ 'ਚ ਤਾਂ ਮੇਰੇ।
ਆਪਾਂ ਬੀਜਣ ਬੀਜਣ ਲੱਗੇ ਪੱਠੇ। ਸਾਬੀ ਚਾਚਾ ਆਇਆ ਪੱਠੇ ਬੀਜਣ। ਤੇ ਆਹ ਬੱਦਲ ਦੇਖੋ ਹੋ ਗਿਆ, ਹਨੇਰੀ ਜਿਹੀ ਵੀ ਮਾੜੀ ਮਾੜੀ ਚੱਲ ਪਈ ਹਵਾ ਜੀ। ਇੱਧਰ ਦੇਖੋ, ਬੀਜ ਦੇਣੇ, ਦੇਖੀ ਜਾਓ ਫੇਰ, ਨਹੀਂ ਤਾਂ ਹੋ ਜਾਊਗੇ, ਨਹੀਂ ਤਾਂ ਖਰਾਬ ਹੋ ਜਾਊ ਫਿਰ ਬੀਜ। ਪੱਠੇ ਹੈ ਹੀ ਨਹੀਂਗੇ, ਪੱਠੇ ਹੈ ਹੀ ਨਹੀਂਗੇ, ਫਿਰ ਕੀ ਕਰ ਸਕਦੇ। ਹੁਣ ਵੀ ਇੱਥੋਂ ਮੈਂ ਨਾਲੋਂ ਵੱਢਿਆ ਥੋੜ੍ਹੇ ਜਿਹੇ, ਇੱਧਰੋਂ ਵੀ ਵੱਢ ਲੈਣਾ, ਸਰ ਜਾਣਾ। ਵਿੱਚ ਸਬਜ਼ੀਆਂ ਲਾਈਆਂ, ਵਿੱਚ ਘਾਹ ਹੋਇਆ। ਲਓ ਜੀ, ਪੱਠੇ ਆਪਣੇ ਬੀਜੇ ਗਏ ਆ। ਹਾਂਜੀ, ਆਪਾਂ ਚੱਲੇ ਸੀਗੇ ਦਵਾਈ ਲੈਣ ਜਸਪ੍ਰੀਤ ਦੀ, ਪਰ ਗੱਡੀ 'ਚ ਹਵਾ ਹੀ ਹੈ ਨਹੀਂ, ਪੈਂਚਰ ਹੋਈ ਆ। ਤੇ ਹੁਣ ਗੱਡੀ 'ਚ ਹਵਾ ਭਰਦੇ, ਕਾਫੀ ਟਾਈਮ ਦੀ ਇੱਦਾਂ ਹੀ ਖੜੀ ਆ, ਨਾਲੇ ਬੈਟਰੀ ਡੈੱਡ ਹੋ ਗਈ ਆ। ਧੱਕਾ ਲਾ ਕੇ ਸਟਾਰਟ ਕਰਨੇ ਪੈਣੇ, ਧੱਕਾ ਲਾ ਕੇ ਸਟਾਰਟ ਕਰਦੇ ਆ। ਥੋੜ੍ਹੀ ਜਿਹੀ ਰਹਿੰਦੀ ਆ। ਹਾਂਜੀ, ਹਵਾ ਭਰ ਹੋ ਰਹੀ ਹੈ, ਅੱਜ ਧੱਕਾ ਲਾ ਕੇ ਸਟਾਰਟ ਕਰਨੇ ਪੈਣੇ।
ਸਟਾਰਟ ਹੋ ਗਈ ਆ ਆਪਣੇ। ਮੈਂ ਡਾਕਟਰ ਨੂੰ ਫੋਨ ਲਾਇਆ ਹੁਣੇ, ਡਾਕਟਰ ਕਹਿੰਦਾ ਮੈਂ ਅੱਠ ਕੁ ਵਜੇ ਤੱਕ ਇੱਥੇ ਹੀ ਆ, ਅੱਠ ਸਾਢੇ ਅੱਠ ਵਜੇ ਤੱਕ ਆ ਜਿਓ। ਤੇ ਇਸ ਕਰਕੇ ਹੁਣ ਮੈਂ ਕਿਹਾ ਹਨੇਰਾ ਹੋ ਜਾਣਾ, ਕਾਫੀ ਟਾਈਮ ਹੋਇਆ ਆ, ਛੇ ਵਜੇ ਹੋਏ ਆ। ਮੈਂ ਕਿਹਾ ਦੁੱਧ ਲੈ ਆਉਣਾ ਜਸਪ੍ਰੀਤ ਲਈ ਡੈਰੀ ਤੋਂ ਫੜ ਕੇ, ਤੇ ਘਰੇ ਹੈ ਨਹੀਂਗਾ ਕੋਈ ਅੱਜ, ਤਾਇਆ ਵੀ ਕਿਤੇ ਗਿਆ ਹੋਇਆ, ਡੈਡੀ ਵੀ ਕਿਤੇ ਗਏ ਹੋਏ ਆ। ਤੇ ਮੈਂ ਕਿਹਾ ਫਿਰ ਦੁੱਧ ਦਾ ਔਖਾ ਹੋ ਜਾਣਾ, ਦੁੱਧ ਲਿਆ ਕੇ ਫੇਰ ਹੀ ਜਾਂਦਾ। ਹੁਣ ਮੈਂ ਦੁੱਧ ਲੈਣ ਚੱਲਿਆ, ਨਾਲੇ ਗੱਡੀ 'ਚ ਹਵਾ ਭਰਾਉਣ ਚੱਲਿਆ, ਗੱਡੀ 'ਚ ਹਵਾ ਵੀ ਹੈ ਨਹੀਂ। ਨਾਲੇ ਦਿਖਾ ਕੇ ਲਿਆਉਣਾ ਪੈਂਚਰ ਤੇ ਨਹੀਂ ਗੀ, ਪੈਂਚਰ ਪੁੰਚਰ ਹੋਇਆ ਤਾਂ ਲਵਾ ਲਿਆਉਣਾ। ਅੱਡੇ ਤੇ ਕਾਲਮਾਂ ਵਾਲੇ ਤੇ ਦੁਕਾਨ ਬੰਦ ਆ। ਹੁਣ ਸਿੱਧਵਾਂ ਜਾਂਦੇ ਹੋਏ ਦਿਖਾਵਾਂਗੇ ਹਵਾ ਦਾ, ਪੈਂਚਰ ਪੁੰਚਰ ਹੈਗੀ ਕਿ ਨਹੀਂ ਗੱਡੀ। ਤਿਆਰ ਹੋ ਗਏ ਆ, ਘਰ ਦੇ ਤਿਆਰ ਹੀ ਸੀਗੇ। ਹੁਣ ਆਪਾਂ ਘਰ ਜਾ ਕੇ ਦੁੱਧ ਰੱਖ ਕੇ ਫਿਰ ਉਹਨਾਂ ਨੂੰ ਬਹਾ ਕੇ ਚੱਲਦੇ ਆ।
ਹਾਂ, ਚੱਲੇਂਗੇ ਇਹਨਾਂ ਦੇ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਕਪੂਰਥਲੇ। ਹੁਣ ਹਸਪੀਟਲ ਜਾਣਾ ਹੈ ਜਸਪ੍ਰੀਤ ਦੇ, ਜਸਪ੍ਰੀਤ ਦਾ ਹਸਪੀਟਲ, ਜਸਪ੍ਰੀਤ ਦੀ ਦਵਾਈ ਵਾਲਾ ਡਾਕਟਰ। ਲੋ ਜੀ, ਆਪਾਂ ਵਾਪਸ ਜਾ ਰਹੇ ਆ ਘਰ।
ਇਹ ਘਰ ਆਏ।
ਖੁਸ਼ੀ ਨੇ ਖਾਧੀ ਆ ਚਾਂਪਾਂ, ਗੋਲ ਗੱਪੇ ਦਹੀਂ ਵਾਲੇ, ਤੇ ਹੁਣ ਘਰ ਜਾ ਰਹੇ ਆ। ਏਦਾਂ ਦੇ ਵੀ ਡਰਾਈਵਰ ਹੈਗੇ ਆ, ਅੱਗੇ ਗੱਡੀ ਵੀ ਕਰ ਦਿੰਦੇ ਆ।
ਉਹ ਦਸ ਮਿੰਟ ਪੰਜ।
ਲਓ ਜੀ, ਆਪਾਂ ਪਹੁੰਚ ਗਏ ਆਨੰਦ ਡੈਰੀ। ਇੱਥੋਂ ਆਪਾਂ ਫਿਰ ਪੇਸਟਰੀਆਂ ਲਈਆਂ, ਘਰੇ ਆ ਕੇ ਸਾਰਿਆਂ ਨੇ ਜੀ ਆਪਾਂ ਆ ਗਏ ਆ ਘਰ। ਦੇਖੋ ਬਿੱਲੀਆਂ ਕਿੱਦਾਂ ਕਰਦੀਆਂ ਇਹਨਾਂ ਨੂੰ ਹੁਣ ਮੈਂ ਦੁੱਧ ਪਾਉਣਾ ਤਾਂ ਕਰਦੀਆਂ ਏਦਾਂ। ਗੱਡੀਆਂ ਆਪਾਂ ਲਾਤੀਆਂ ਅੰਦਰ ਦੋਨੇ, ਫੇਰ ਇੱਕ ਬਾਹਰ ਹੋਵੇ ਤਾਂ ਦੋਨੇ ਬਾਹਰ ਹੀ ਰਹਿਣੀਆਂ, ਫੇਰ ਇੱਕ ਲੱਗੂਗੀ ਫੇਰ ਦੂਜੀ ਲੱਗਦੀ ਆ। ਤੇ ਹੁਣ ਆਪਾਂ ਜਾ ਰਹੇ ਹਾਂ ਹਵੇਲੀ ਜੈਕ ਨੂੰ ਘੁਮਾਉਣ, ਤੇ ਜੈਕ ਨੂੰ ਰੋਟੀ ਵੀ ਪਾਉਣੀ, ਉਹਦਾ ਉਧਰੋਂ ਲੈ ਕੇ ਆਉਣਾ ਡੱਬਾ ਵੀ ਰੋਟੀ ਵਾਲਾ। ਤੇ ਹੁਣ ਆਪਾਂ ਜਾ ਰਹੇ ਹਾਂ ਹਵੇਲੀ। ਟਾਈਮ ਵਾਹਵਾ ਹੀ ਹੋ ਗਿਆ, ਨੌ ਵੱਜ ਗਏ, ਵਾਹਵਾ ਲੇਟ ਹੋ ਗਏ ਆਪਾਂ। ਹੁਣ ਆਏ ਆ ਜੈਕ ਨੂੰ ਘੁਮਾਉਣ। ਜੈਕ ਨੂੰ ਘੁਮਾ ਕੇ ਰੋਟੀ ਪਾ ਕੇ ਤੇ ਆਪਾਂ ਫ੍ਰੀ ਆ। ਇਹਨਾਂ ਦਾ ਹੋਇਆ ਸੀ ਦੁੱਧ ਦਾ ਟਾਈਮ, ਇਹ ਮੈਨੂੰ ਵੇਟ ਕਰਦੀਆਂ, ਮੇਰੇ ਆਉਂਦੇ ਆ ਚੀਕ ਚਿਹਾੜਾ ਪਾ ਲਿਆ ਇਹਨਾਂ ਨੇ, ਮੀਉ ਮੀਉ ਕਰਨ ਲੱਗ ਗਈਆਂ। ਹੁਣ ਕਰ ਗਈਆਂ ਚੁੱਪ। ਆਹ ਲੈ ਲਈ ਆਪਾਂ ਜੈਕ ਦੀ ਰੋਟੀ, ਦੁੱਧ ਤੇ ਰੋਟੀਆਂ ਉਹਨੂੰ ਲੱਗੇ ਪਾਉਣ। ਹਾਂਜੀ, ਆਪਣੇ ਕੰਮ ਹੋ ਗਏ ਸਾਰੇ। ਜੈਕ ਨੂੰ ਵੀ ਘੁਮਾ ਲਿਆ, ਰੋਟੀ ਪਾਏ ਆ, ਆਪ ਵੀ ਖਾ ਲਈ ਰੋਟੀ ਇੱਕ, ਤੇ ਸ਼ਹਿਰੋਂ ਖਾ ਕੇ ਆਏ ਸੀ, ਇਸ ਕਰਕੇ ਰੋਟੀ ਜ਼ਿਆਦਾ ਭੁੱਖ ਨਹੀਂ, ਇੱਕ ਖਾ ਲਈ।
ਤੇ ਹੁਣ ਆਪਾਂ ਲੱਗੇ ਆ ਸੌਣ, ਟਾਈਮ ਕਾਫੀ ਹੋ ਗਿਆ। ਇਸੇ ਨਾਲ ਹੀ ਹੁੰਦਾ ਆਪਣਾ ਬਲੌਗ ਖਤਮ। Okay, bye, good night. Channel ਨੂੰ ਕਰ ਲਓ ਸਬਸਕ੍ਰਾਈਬ ਜੇ ਕੋਈ ਨਵਾਂ ਆ। Bye bye.